ਮਹੀਨਾ ਸੀ, ਸੋਲਾਂ ਸੌ ਇਕਾਹਠ ਦਿਨ ਆਇਆ, ਗੋਦੀ ਮਾਂ ਪ੍ਰੇਮੋ ਦੀ ਸੋਹਣਾ ਰੱਬ ਨੇ ਬਾਲ ਖੜਾਇਆ।
ਕਰ ਸਦਾ ਆਨੰਦ ਦੇ ਜੀ ਹੋਈਆਂ ਖੁਸ਼ੀਆਂ ਦੂਣ ਸਵਾਈਆਂ, ਭਾਈ ਜੈਤੇ ਜਨਮ ਲਿਆ ਸੰਗ ਤੇ ਸਭ ਨੂੰ ਹੋਣ ਵਧਾਈਆਂ।
ਹੋਏ ਅੱਸੂ ਦਾ ਮਹੀਨਾ ਸੀ, ਸੋਲਾਂ ਸੌ ਇਕਾਹਠ ਦਿਨ ਆਇਆ, ਮਾਂ ਗੋਦੀ ਪ੍ਰੇਮੋ ਦੀ ਸੋਹਣਾ ਬਾਲਕ ਰੱਬ ਕਲਾਇਆ।
ਕਰ ਸਦਾ ਆਨੰਦ ਦੇ ਜੀ ਹੋਈਆਂ ਖੁਸ਼ੀਆਂ ਦੂਣ ਸਵਾਈਆਂ, ਭਾਈ ਜੈਤੇ ਜਨਮ ਲਿਆ ਸੰਗ ਤੇ ਸਭ ਨੂੰ ਹੋਣ ਵਧਾਈਆਂ।
ਹੋਏ ਸੁੰਦਰ ਬਾਲ ਤਾਈ ਵੇਖਣ ਸਾਕ ਸੰਬੰਧੀ ਆਏ, ਇਹ ਬਾਲ ਅਨੋਖਾ ਹੈ ਦਾਈ ਮੁਖ ਚੋਂ ਆਖ ਸੁਣਾਏ।
ਓ ਪ੍ਰੇਮੋ ਹੋਵੇ ਵਧਾਈ ਨੀ, ਰਲ ਕੇ ਆਖਿਆ ਚਾਚੀਆਂ ਤਾਈਆਂ, ਭਾਈ ਜੈਤੇ ਜਨਮ ਲਿਆ ਸੰਗ ਤੇ ਸਭ ਨੂੰ ਹੋਣ ਵਧਾਈਆਂ।
ਹੋ ਨਾਵੇਂ ਗੁਰਾਂ ਨੇ ਵਰ ਦਿੱਤਾ, ਨਾਵੇਂ ਗੁਰਾਂ ਨੇ ਵਰ ਦਿੱਤਾ, ਉਹ ਸੀ ਬਚਨ ਹੋ ਗਿਆ ਪੂਰਾ। ਇਹਦੇ ਵਰਗਾ ਪ੍ਰੇਮੋ ਨੀ ਕੋਈ ਹੋਰ ਨਾ ਹੋਊ ਸੂਰਾ।
ਆ ਜ਼ਾਲਮ ਨੂੰ ਸੋਧੇਗਾ, ਜ਼ਾਲਮ ਨੂੰ ਸੋਧੇਗਾ, ਜੰਗ ਵਿੱਚ ਕਰੂਗਾ ਖੂਬ ਸਫਾਈਆਂ, ਭਾਈ ਜੈਤੇ ਜਨਮ ਲਿਆ ਸੰਗ ਤੇ ਸਭ ਨੂੰ ਹੋਣ ਵਧਾਈਆਂ।
ਆਓ ਗੁਰਬਾਣੀ ਕਹਿੰਦੀ ਹੈ, ਪੁੱਤੀ ਗੰਢ ਪਵੇ ਸੰਸਾਰ, ਪੁੱਤਰ ਜੇ ਘਰ ਹੋਵੇ ਸਾਰਾ ਖੁਸ਼ ਰਹਿੰਦਾ ਪਰਿਵਾਰ।
ਹੋ ਅਰਜ਼ਾਂ ਪ੍ਰਵਾਨ ਕਰੀ, ਅਰਜ਼ਾਂ ਪ੍ਰਵਾਨ ਕਰੀ, ਦਰ ਤੇ ਜੋ ਨੇ ਸੰਗਤਾਂ ਆਈਆਂ, ਭਾਈ ਜੈਤੇ ਜਨਮ ਲਿਆ ਸੰਗ ਤੇ ਸਭ ਨੂੰ ਹੋਣ ਵਧਾਈਆਂ।
ਹੋ ਸਭ ਲੋਕ ਜੋ ਪਟਣੇ ਦੇ ਰਲ ਕੇ ਘਰ ਸੱਦੇ ਦੇ ਆਉਂਦੇ, ਤੱਕ ਮੁਖੜਾ ਬਾਲਕ ਦਾ ਵਾਰੀ ਵਾਰੀ ਨਾਲ ਸਲਾਉਂਦੇ।
ਮੇਵੇ ਜੋ ਪੁੱਤਰਾਂ ਦੇ ਮਿੱਠੇ ਦੇਵੀਂ ਸਭ ਨੂੰ ਸਾਈਆਂ, ਭਾਈ ਜੈਤੇ ਜਨਮ ਲਿਆ ਸੰਗ ਤੇ ਸਭ ਨੂੰ ਹੋਣ ਵਧਾਈਆਂ।
ਹੋ ਗਏ ਜਥਾ ਕਲੇਰਾਂ ਦਾ ਵਾਰੀ ਭਾਈ ਐਤੇ ਤੋਂ ਜਾਈਏ, ਭਾਈ ਐਤੇ ਵਾਂਗਰ ਹੀ ਸਾਰੇ ਜੀਵਨ ਸਫਲ ਬਣਾਈਏ।
ਆ ਉਦੋਂ ਕਿਆਂ ਵਾਲੇ ਨੇ ਉਦੋਕਿਆਂ ਵਾਲੇ ਨੇ ਗੱਲਾਂ ਸੱਚੀਆਂ ਆਖ ਸੁਣਾਈਆਂ, ਭਾਈ ਜੈਤੇ ਜਨਮ ਲਿਆ ਸੰਗ ਤੇ ਸਭ ਨੂੰ ਹੋਣ ਵਧਾਈਆਂ।
ਭਾਈ ਜੈਤੇ ਜਨਮ ਲਿਆ ਸੰਗ ਤੇ ਸਭ ਨੂੰ ਹੋਣ
ਵਧਾਈਆਂ।